ਕੀ ਪਤਾ ਲੱਗਾ ਤੇ ਉਸ ਦਾ ਐਕਸੀਡੈਂਟ ਹੋ ਗਿਆ ਪਤਾ ਨਹੀਂ ਲੱਗਾ ਕਿ ਕਿਸ ਤਰ੍ਹਾਂ ਹੋਇਆ ਕਿਹਦੇ ਨਾਲ ਹੋਇਆ ਇਹ ਕੋਈ ਪਤਾ ਨਹੀਂ ਲੱਗਾ ਜੀ ਹਜੇ ਤੱਕ ਕਿ ਕਿੰਨੇ ਸਮੇਂ ਤੋਂ ਉਹ ਦੁਬਈ ਚ ਰਹਿ ਰਿਹਾ ਸੀ ਇਹ 3 ਮਹੀਨੇ ਹੋ ਨਾ ਆ ਗਿਆ ਫਿਲਹਾਲ ਹੁਣੇ ਭੇਜਿਆ ਸੀ ਪੈ ਗਿਆ ਜੀ ਤੁਹਾਨੂੰ ਕਿ ਕਦੋਂ ਪਤਾ ਲੱਗਾ ਕਿਹਨੇ ਦੱਸਿਆ ਤੁਹਾਨੂੰ ਕਿ ਇਹ ਦਾ ਬੇਟੇ ਨਾਲ ਹਾਦਸਾ ਵਾਪਰ ਗਿਆ ਇਹ ਉੱਥੋਂ ਕਿਸੇ ਬੰਦੇ ਦੇ ਫੋਨ ਸੇਗਾ ਮੇਰੇ ਭਤੀਜੇ ਦਾ ਜੋ ਪੱਦੀ ਕੰਮ ਕਰਦਾ ਫੈਕਟਰੀ ਚ ਦੁਬਈਆਂ ਦੇ ਉਹਨੂੰ ਫੋਨ ਕੀਤਾ ਉਹ ਨਹੀਂ ਉਹਦਾ ਨੰਬਰ ਉਹਦੀ ਲੈਪਟਾਪ ਚੋਂ ਮਿਲ ਗਿਆ ਉਹਨਾਂ ਨੂੰ ਫਿਰ ਉਹ ਨਹੀਂ ਉਹਨੂੰ ਫੋਨ ਕੀਤਾ ਫਿਰ ਉਹਨੇ ਦੁਬਾਰਾ ਆਪਣੇ ਭਰਾ ਉਹਦਾ ਦੁਬਈ ਰਹਿੰਦਾ ਉਹਨੂੰ ਫੋਨ ਕੀਤਾ ਵੇ ਕਲੀਅਰ ਕਰਕੇ ਦੱਸ ਸਾਨੂੰ ਉਹ ਤੋਂ ਬਾਅਦ ਆ ਫਿਰ ਉਹਨੇ ਫੋਨ ਕਰਕੇ ਆਪਣੇ ਪਰ ਬਦਲਣ ਨੂੰ ਦੱਸਿਆ ਉਹ ਤੋਂ ਬਾਅਦ ਆ ਫਿਰ ਸਾਨੂੰ ਪਤਾ ਲੱਗਾ ਵੇ ਉਹਨੇ ਫਿਰ ਇਥੇ ਪਿੰਡ ਨੂੰ ਫੋਨ ਕੀਤਾ ਕਿੰਨੇ ਬੇਟੇ ਤੁਹਾਡੇ ਮੇਰੇ ਦੋ ਬੇਟੇ ਹੈਗੇ ਛੋਟਾ ਸੀ ਬਟਾ ਇਹ ਛੋਟਾ ਹੈ ਜੀ ਤੁਸੀਂ ਕੀ ਕੇਂਦਰ ਸਰਕਾਰ ਤੋਂ ਪੰਜਾਬ ਸਰਕਾਰ ਤੋਂ ਤੁਹਾਡੀ ਕੀ ਮੰਗ ਹੈ ਸਾਡੀ ਸਰਕਾਰ ਦੀ ਉਹ ਲਈ ਇਨਕੁਆਰੀ ਕੀਤੀ ਜਾਵੇ ਕਿਸ ਤਰ੍ਹਾਂ ਐਕਸੀਡੈਂਟ ਹੋਇਆ ਔਰ ਉਹਦੀ ਬਾਡੀ ਜਲਦੀ ਤੋਂ ਜਲਦੀ ਇੰਡੀਆ ਲਿਆਂਦੀ ਆਵੇ ਜੋ ਅਸੀਂ ਉਸਕਤ ਸਹੀ ਸਲਾਮ ਦੇਖ ਸਕੇ ਅਫਸਰ ਕਰਕੇ ਮਤਲਬ ਜੀ ਤੁਹਾਡੇ ਬੇਟੇ ਦਾ ਨਾਮ ਲਖਵਿੰਦਰ ਸਿੰਘ ਲਕਿੰਦਰ ਸਿੰਘ ਨੇ ਤੁਹਾਡੀ ਆਖਰੀ ਵਾਰ ਕੀ ਗੱਲ ਹੋਈ ਕਦੋਂ ਗਈ ਕਿੱਦਾਂ ਹੋਈ ਸੀ ਮੇਰੇ ਲਖਬੰਦਰ ਸੰਧ ਨਾਲ ਵੀਰਵਾਰ ਗੱਲ ਹੋਈ ਸੀ ਸਿਰਫ ਮੈਸੇਜ ਆਇਆ ਉਹਨੂੰ ਮੈਂ ਮੈਸੇਜ ਕੀਤਾ ਵੀ ਤੂੰ ਕਿੱਥੇ ਆ ਕਹਿੰਦਾ ਮੈਂ ਨਾ ਦੂਜੇ ਤੇ ਮੋਟਰਸਾਈਕਲ ਤੇ ਆ ਕਹਿੰਦਾ ਜਾ ਮੇਰੀ ਐਤਵਾਰ ਗੱਲ ਹੋਈ ਸੀ ਤਾਂ ਮੇਰਾ ਕਹਿੰਦਾ ਮੇਰਾ ਟੈਸਟ ਕਲੀਅਰ ਹੋ ਗਿਆ ਆ ਤਾਂ ਮੇਰਾ ਨਸਾਨ ਸਬਣ ਗਿਆ ਤਾਂ ਮੈਂ ਉਹਨੂੰ ਕਹਿੰਦੀ ਸੀ ਮੈਨੂੰ ਪਤਾ ਤੈਨੂੰ ਹਨਾ ਦੂਜੇ ਦਫ਼ਤਰ 'ਚ ਤੂੰ ਨੌਕਰੀ ਕਰੇਂ ਮੈਂ ਕਹਿੰਦਾ ਚਲ ਮੈਂ ਦਫਤਰ ਤੇ ਕਰ ਲਉਂਗੀ ਮੈਂ ਚਾਹੁੰਦੀ ਸੀ ਵੀ ਉਹਦੀ ਦਫਤਰ ਤੇ ਜਾਪ ਲੱਗੇ ਮੋਟਰਸਾਈਕਲ ਤੇ ਆਉਂਗਾ ਸੰਗਲ ਸਾਫ ਚਾਹੀਦਾ ਮੇਰੇ ਕੋਲ ਕੋਈ ਬੋਡੀ ਸਾਡੇ ਕੋਲ ਆਵੇ ਅਸੀਂ ਸੰਸਕਾਰ ਕਰ ਸਕੀਏ ਸੰਤਲ ਸਿੰਘ ਜੀ ਇਹ ਕਿਹੜੇ ਪਿੰਡ ਦਾ ਸਰਪੰਚ ਹੈ ਇਹ ਖਾਨਪੁਰ ਤਹਿਸੀਲ ਦਸਵਾ ਜ਼ਿਲ੍ਹਾ ਸ਼ਾਹਪੁਰ ਸਰਪੰਚ ਸਾਹਿਬ ਤੁਹਾਡੇ ਪਿੰਡ ਦੇ ਇੱਕ ਨੌਜਵਾਨ ਦੀ ਵਿਦੇਸ਼ ਦੀ ਧਰਤੀ ਤੇ ਮੌਤ ਹੋਈ ਹੈ ਹਾਂਜੀ ਇਹ ਕੀ ਤੁਸੀਂ ਹੁਣ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ ਕੇਂਦਰ ਸਰਕਾਰ ਤੋਂ ਸਾਡੀ ਇਹ ਆਪੀ ਜਿਹੜੀ ਹੈਗੇ ਆ ਦੁਬਈ ਸਰਕਾਰ ਜਿਹੜੀ ਆ ਇਹਦੀ ਮਤਲਬ ਕਿ ਪੂਰੀ ਤਕੀਕਤ ਕਾਤ ਕਰ ਕਰਕੇ ਜਿਹੜਾ ਰਿਜ਼ਲਟ ਆ ਉਹ ਸਾਹਮਣੇ ਲਿਆਵੇ ਤੇ ਜਿਹੜੀ ਬਾਡੀ ਹੈਗੀ ਆ ਉਹ ਸਰਕਾਰ ਜਿਹੜੀ ਆ ਉਹ ਇੱਥੇ ਪਹੁੰਚਾਉਣ ਦੇ ਵਿੱਚ ਪੂਰੀ ਮਦਦ ਕਰੇ ਪਰਵਾਹ ਵੀ ਸਹਿਤ ਕਰ ਹਾਸਾ ਸਰ ਖਾਸਾ ਹੋਇਆ ਪਰ ਅਜੇ ਤੱਕ ਇਹ ਨਹੀਂ ਪਤਾ ਕਿ ਕਿਹਦੇ ਨਾਲ ਹੋਇਆ ਕਿੱਦਾਂ ਹੋਇਆ ਇਹ ਸਿਰਫ ਇੰਨਾ ਹੀ ਮਤਲਬ ਕਿ ਪਤਾ ਲੱਗਾ ਹੈ ਵੀ ਐਕਸੀਡੈਂਟ ਹੋਇਆ ਹੋਇਆ ਕਾਦੇ ਨਾਲ ਅਜੇ ਤੋੜੀ ਉਹ ਤਫਸੀਲ ਦੇ ਵਿੱਚ ਨਹੀਂ ਆਇਆ ਹੈਗਾ ਤੇ ਉਹ ਸੋਮਵਾਰ ਨੂੰ ਜਿਹੜੀ ਹੈ ਸਾਨੂੰ ਫੋਨ ਕਰਕੇ ਪਤਾ ਕੀਤਾ ਉਹ ਕਹਿੰਦੇ ਸੋਮਵਾਰ ਨੂੰ ਜਿਹੜੀ ਆ ਪੁਲਿਸ ਉਹ ਆਪਣੀ ਰਿਪੋਰਟ ਦਵੇਗੀ ਉਹ ਤੋਂ ਬਾਅਦ ਆ ਪਤਾ ਲੱਗੇਗਾ ਕਿ ਕੀ ਕੁਝ ਕਿਸ ਤਰ੍ਹਾਂ ਇਹ ਘਾਣਾ ਵਾਪਰਿਆ ਸਿੰਘ ਜੀ ਕੀ ਹੁਣ ਤੁਹਾਡੀ ਪਰਿਵਾਰ ਦੀ ਮੰਗ ਏ ਸਾਡੀ ਪਰਿਵਾਰ ਦੀ ਮੰਗ ਇਹੀ ਹੈ ਜੀ ਜੋ ਨਾਨ ਫੂਡ ਐਲ ਆਈਸੀ ਕੰਪਨੀ ਵਿੱਚ ਕੰਮ ਇਹ ਕਰਦਾ ਸੀ ਦबई ਜੀ ਹਾਂ ਜੀ ਦबई ਵਿੱਚ ਕੰਮ ਕਰ ਰਿਹਾ ਸੀ ਉਹ ਕੰਪਨੀ ਬਹੁਤ ਤੋਂ ਬਾਅਦ ਇਸ ਬੰਦੇ ਨੂੰ ਮੱਛੇ ਨੂੰ ਮੁਆਵਜ਼ਾ ਦੇਵੇ ਉਹਦੀ ਡੈੱਡ ਬਾਡੀ ਹੈ ਉਹ ਸਾਡੇ ਪੰਜਾਬ ਘਰ ਵਿੱਚ ਪੰਚਾਇਤ ਜਾਵੇ ਪੰਚਾਇਤ ਮਾਤ ਕਰਦੇ ਸੀ ਦੁਬਈ ਦੇ ਵਿੱਚ ਫੂਡ ਡਿਲੀਵਰੀ ਦਾ ਕੰਮ ਕਰਦੇ ਸੀ ਕਿਸ ਚੀਜ਼ ਦਾ ਕੰਮ ਸੀ ਹਾਂਜੀ ਨੋਨ ਫੂਡ ਐਲਐਸਸੀ ਦੇ ਵਿੱਚ ਆਪਣੇ ਡਿਲੀਵਰੀ ਤੇ ਕੰਮ ਕਰਦੇ ਸੀ ਮੋਟਰਸਾਈਕਲ ਜਦੋਂ ਹਾਦਸਾ ਲੱਗਿਆ ਹਾਂਜੀ ਨੌਨੇ ਟਾਈਮ ਆਪਣੇ ਕੰਮ ਤੇ ਨਿਕਲੇ ਸੀ